ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਇਤਿਹਾਸਕ ਨਗਰੀ ਸੁਲਤਾਨਪੁਰ ਲੋਧੀ ਕਪੂਰਥਲਾ ਵਿਖੇ, ਜਿੱਥੇ ਕਿ ਕਰਾਟੇ ਦੀ ਖੇਡ ਦਾ ਇੱਕ ਕੌਮੀ ਪੱਧਰ ਦਾ ਮੁਕਾਬਲਾ ਚੱਲ ਰਿਹਾ ਹੈ। Second All Goju Ryu National Karate Championship ਵੀਹ ਸੌ ਪੱਚੀ ਦਾ ਤਿੰਨ ਰੋਜ਼ਾ ਆਯੋਜਨ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ ਤੇ ਅੱਜ ਇਸ ਦਾ ਫਾਈਨਲ ਮੁਕਾਬਲਾ, ਫਾਈਨਲ ਮੈਚ ਹੋ ਰਹੇ ਨੇ। ਕਰਾਟੇ ਦੀ ਖੇਡ ਦਾ ਇੱਕ ਮੇਲਾ ਲੱਗਿਆ ਹੋਇਆ ਹੈ, ਜਿਸ ਵਿੱਚ ਦੇਸ਼ ਭਰ ਤੋਂ ਸੈਂਕੜਿਆਂ ਦੀ ਤਾਦਾਦ ਵਿੱਚ ਖਿਡਾਰੀ ਖੇਡਣ ਪਹੁੰਚੇ ਨੇ। ਸੋ ਇਸ ਸਮੁੱਚੇ ਉੱਦਮ ਸੰਬੰਧੀ, ਇਸ ਉਪਰਾਲੇ ਸੰਬੰਧੀ ਅੱਜ ਤਫਸੀਲ ਵਿੱਚ ਤੁਹਾਡੇ ਲਈ ਜਾਣਕਾਰੀ ਪੇਸ਼ ਕਰ ਰਹੇ ਹਾਂ। ਇਸ ਆਯੋਜਨ ਦੇ ਵੱਖ-ਵੱਖ ਪਹਿਲੂਆਂ ਬਾਰੇ ਵੀ ਜਾਣਾਂਗੇ, ਗੱਲ ਕਰਾਂਗੇ ਤੇ ਅੱਜ ਦੇ ਇਸ ਆਯੋਜਨ, ਇਹਨਾਂ ਮੁਕਾਬਲੇ ਦੀਆਂ ਝਲਕੀਆਂ ਵੀ ਅੱਜ ਤੁਹਾਡੇ ਲਈ ਪੇਸ਼ ਕਰਾਂਗੇ। ਸੋ ਆਓ ਜਾਣਦੇ ਹਾਂ ਇਸ ਕੌਮੀ ਪੱਧਰ ਦੇ ਕਰਾਟੇ ਮੁਕਾਬਲੇ ਬਾਰੇ। ਇਸ ਵੇਲੇ ਅਸੀਂ ਖੜੇ ਹਾਂ ਯੂਨਾਈਟਿਡ ਸਿੱਖਸ ਇੰਟਰਨੈਸ਼ਨਲ ਦੀ ਸਮੁੱਚੀ ਟੀਮ ਦੇ ਨਾਲ, ਜਿਨ੍ਹਾਂ ਦਾ ਕਿ ਬਹੁਤ ਵੱਡਾ ਯੋਗਦਾਨ ਹੈ ਇਸ ਕਰਾਟੇ ਚੈਂਪੀਅਨਸ਼ਿਪ ਦੇ ਉਪਰਾਲੇ ਨਾਲ ਜੁੜਦਾ, ਕਿਉਂਕਿ ਆਰਥਿਕ ਪਹਿਲੂ ਬੜਾ ਜ਼ਰੂਰੀ ਹੁੰਦਾ ਹੈ ਕਿਸੇ ਵੀ ਸਮਾਗਮ ਨੂੰ ਸਫਲਤਾਪੂਰਵਕ ਕਰਵਾਉਣ ਲਈ। ਤੇ ਇਸ ਆਰਥਿਕ ਉਪਰਾਲੇ ਬਾਰੇ ਜਾਣਾਂਗੇ ਤੇ ਗੱਲਬਾਤ ਕਰਾਂਗੇ ਸਰਦਾਰ ਦਵਿੰਦਰ ਸਿੰਘ ਜੀ ਦੇ ਨਾਲ, ਜੋ ਕਿ ਸੈਕਟਰੀ ਨੇ ਯੂਨਾਈਟਿਡ ਸਿੱਖਸ ਇੰਟਰਨੈਸ਼ਨਲ ਦੇ। ਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਤੁਸੀਂ ਸਾਡੇ ਨਾਲ ਗੱਲਬਾਤ ਕਰਨਾ ਹੈ।
ਹਾਂ ਹਾਂ thank you very much.
ਤੇ ਇਸ ਉਪਰਾਲੇ ਸੰਬੰਧੀ ਕਿਹੋ ਜਿਹੀ ਤਿਆਰੀ ਤੁਹਾਡੇ ਵੱਲੋਂ ਹੋਈ ਜਾਂ ਤੁਸੀਂ ਇਹਦੇ ਸੰਬੰਧੀ ਉੱਦਮ ਕੀਤਾ, ਉਹਦੇ ਬਾਰੇ ਦੱਸੋ।
ਸਾਡੀ ਸਮੁੱਚੀ ਟੀਮ ਨੇ ਸੇਠੀ ਸਾਹਿਬ ਦੇ ਇਨਵੀਟੇਸ਼ਨ ਤੇ ਅਸੀਂ ਹਾਜ਼ਰ ਹੋ ਗਏ ਹਾਂ। ਜੋ ਵੀ ਸਾਡੇ ਕੋਲ ਸਰਦਾ ਬਣਦਾ ਸੀ, ਅਸੀਂ ਸਾਰੀ ਟੀਮ ਲੈ ਕੇ ਆਏ, ਦਿੱਲੀ ਤੋਂ ਆਏ ਹੈ, ਅੰਮ੍ਰਿਤਸਰ ਤੋਂ ਆਏ ਹੈ।
ਜੀ
ਅਸੀਂ ਬਹੁਤ ਹੀ ਹੈਰਾਨ ਹੋਏ ਹਾਂ ਕਿ ਐਡੀ ਵੰਡਰਫੁਲ ਅਰੇਂਜਮੈਂਟ ਇਹਨਾਂ ਕੀਤਾ।
ਜੀ
ਕਰਾਟੇ ਚੈਂਪੀਅਨਸ਼ਿਪ ਪਹਿਲੀ ਵਾਰੀ ਮੈਂ ਦੇਖਿਆ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ, ਨਾਲ ਸਾਨੂੰ ਪਾਰਟੀਸਪੇਟ ਕਰਾਇਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਇਹ ਚੈਂਪੀਅਨਸ਼ਿਪ ਇਹਨਾਂ ਕਰਾਟੇ ਜਿਹੜੀ ਕਰਾਈ ਹੈ, ਅਸੀਂ ਸਪੋਰਟਸ ਨੂੰ ਬਹੁਤ ਉਤਸ਼ਾਹਿਤ ਕੀਤਾ।
ਜੀ ਹੂੰ ਜੀ
ਸਾਡੇ ਕੋਲ ਇੱਕ ਕੁੰਵਰ ਅਮਰਤਬੀਰ ਸਿੰਘ ਹੈ, ਜਿਹਨੇ ਬਰੂਸਲੀ ਦਾ ਰਿਕਾਰਡ ਤੋੜਿਆ। ਉਹਨੇ ਅੱਜ ਕੱਲ੍ਹ ਵਰਲਡ ਦੇ ਸਤਾਈ ਰਿਕਾਰਡ ਤੋੜਤੇ ਨੇ।
ਹੂੰ ਜੀ
ਬਟਾਲੇ ਦਾ ਮੁੰਡਾ ਹੈ, ਉਹ ਸਾਡਾ ਯੂਨਾਈਟਿਡ ਸਿੱਖ ਦਾ ਫਿਟਨੈਸ ਆਈਕੋਨ ਹੈ।
ਜੀ
ਉਹਦੇ ਬਾਅਦ ਸਾਡੇ ਕੋਲ ਇੱਕ ਕੁੜੀ ਹੈ, Veerpal Kaur. Thank you very much.
ਸੋ ਬਹੁਤ ਅਹਿਮ ਉਪਰਾਲੇ ਤੁਸੀਂ ਕਰ ਰਹੇ ਹੋ।
ਖੇਡਾਂ ਲਈ ਵੀ ਤੇ ਖਿਡਾਰੀਆਂ ਲਈ ਵੀ, ਦੋਨਾਂ ਲਈ ਕਰ ਰਹੇ ਹੋ।
ਬਿਲਕੁਲ,
ਤੇ ਇਹ ਜੋ ਕਰਾਟੇ ਦਾ ਕੌਮੀ ਪੱਧਰ ਦਾ ਮੁਕਾਬਲਾ ਹੋਇਆ, ਇਹਦੇ ਵਿੱਚ ਤੁਸੀਂ ਦੱਸਿਆ ਕਿ ਕਿੰਨਾ ਉੱਦਮ ਲੱਗਿਆ, ਕਿੰਨਾ ਜ਼ੋਰ ਲੱਗਿਆ, ਤੇ ਹੁਣ ਜੋ ਨਤੀਜਾ ਸਾਡੇ ਸਾਹਮਣੇ ਆ, ਜੋ ਖਿਡਾਰੀ ਪਹੁੰਚੇ ਆ, ਇੱਕ ਤਰ੍ਹਾਂ ਨਾਲ ਕਰਾਟੇ ਦਾ ਮੇਲਾ ਲੱਗਿਆ ਹੋਇਆ, ਇਸ ਨੂੰ ਵੇਖ ਕੇ ਤੁਸੀਂ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਵੰਡਰਫੁਲ ਜੀ, ਬਹੁਤ। ਹਾਂਜੀ ਹਾਂਜੀ ਅਸੀਂ ਬਹੁਤ ਉਤਸ਼ਾਹਤ ਹੋਏ ਹਾਂ। ਅਸੀਂ ਤੇ ਸੇਠੀ ਸਾਹਿਬ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਵੱਲੋਂ ਅਸੀਂ ਟਿਪਸ ਲੈ ਕੇ ਅਸੀਂ ਅਦਰ ਕੰਟਰੀਜ਼, ਅਦਰ ਸ਼ਹਿਰਾਂ ਦੇ ਵਿੱਚ ਵੀ ਅਸੀਂ ਇਹ ਕਰਾਟੇ ਦਾ ਔਰ ਟੂਰਨਾਮੈਂਟ ਕਰਵਾਇਆ ਕਰਾਂਗੇ ਇਹਨਾਂ ਦੀ ਲੀਡਰਸ਼ਿਪ ਦੇ ਅੰਦਰ।
ਇਹ ਲੜਕੀ ਜਿਹੜਾ ਤੁਹਾਡੇ ਸਾਹਮਣੇ ਪਰਫਾਰਮ ਕਰ ਰਹੀ ਹੈ, ਇਹਨੂੰ ਕਹਿੰਦੇ ਕਾਤਾ। ਜਦੋਂ ਕੋਈ ਇੰਡੀਵਿਜੂਅਲ ਬੰਦਾ ਆਪਣੀ ਫਾਈਟ ਦੀ ਪ੍ਰੈਕਟਿਸ ਕਰਨਾ ਚਾਹੁੰਦਾ without opponent, kata series of blocks, attacks, counter attacks ਰਲ ਕੇ ਜਦੋਂ ਇਹਨੂੰ ਇੱਕ ਮਾਲਾ 'ਚ ਪਰੋ ਕੇ ਕੀਤਾ ਜਾਂਦਾ, ਉਹਨੂੰ ਕਹਿੰਦੇ ਕਾਤਾ। ਆਪਣਾ ਬੈਲੈਂਸ ਇੰਪਰੂਵ ਕਰਨਾ ਹੋਵੇ, ਆਪਣੀ ਥਰਸਟ ਇੰਪਰੂਵ ਕਰਨੀ ਹੋਵੇ, ਆਪਣੀ ਪਾਵਰ ਇੰਪਰੂਵ ਕਰਨੀ ਹੋਵੇ, ਫਲੈਕਸੀਬਿਲਿਟੀ ਇੰਪਰੂਵ ਕਰਨੀ ਹੋਵੇ, ਟਾਈਮਿੰਗ ਇੰਪਰੂਵ ਕਰਨੀ ਹੋਵੇ, ਉਦੋਂ ਇੰਡੀਵਿਜੂਅਲ ਟ੍ਰੇਨਿੰਗ ਲਈ ਇਹ ਸਭ ਤੋਂ ਜ਼ਿਆਦਾ ਕਾਰਗਰ ਸਿੱਧ ਹੁੰਦਾ। ਗੋਜੂਰਿਊ 'ਚ ਬਾਰਾਂ ਤਰ੍ਹਾਂ ਦੇ ਬੇਸਿਕ ਕਾਤੇ ਮੰਨੇ ਜਾਂਦੇ ਆ, ਜਿਹੜੇ ਕਾਤੇ ਟੋਟਲ ਬਾਰਾਂ ਹੈਗੇ। ਇਹਦੇ ਚੋਂ ਇੱਕ ਕਾਤਾ ਇਹ ਲੜਕੀ ਪਰਫਾਰਮ ਕਰ ਰਹੀ ਸੀ। ਇਹ ਜੱਜਸ ਸਾਹਿਬਾਨ ਨੇ ਜੋ ਉਹਨੇ ਪਰਫਾਰਮ ਕੀਤਾ, ਉਹਦੀ ਬਿਨਾ 'ਤੇ ਇਹ ਉਹਨਾਂ ਨੂੰ ਮਾਰਕਸ ਦੇਣਗੇ, ਕਿੰਨੇ ਨੰਬਰ ਮਿਲਦੇ। ਹਰ ਜੱਜ ਦੇ ਆਪਣੇ ਆਪਣੇ ਨੰਬਰ ਹੈ, ਫਿਰ ਉਹਨਾਂ ਨੰਬਰਾਂ ਨੂੰ ਮਿਲਾ ਕੇ ਇਹ ਨੰਬਰ ਇਹਨੂੰ ਦਿੱਤੇ ਜਾਣਗੇ। ਤੇ ਇਹਦਾ ਜਿਹੜਾ ਕੰਟੈਸਟੈਂਟ ਹੋਏਗਾ, ਜਿਹੜਾ ਇਹਦਾ ਮੁਕਾਬਲੇ ਵਾਲਾ ਹੋਏਗਾ ਦੂਸਰਾ ਬੰਦਾ, ਜਦੋਂ ਉਹ ਕਰੇਗਾ ਫਿਰ ਉਹਦੇ ਨੰਬਰਾਂ ਨੂੰ ਮਿਲਾ ਕੇ ਇਹ ਦੇਖਿਆ ਜਾਵੇਗਾ ਕਿ ਵਧੀਆ ਅੱਛੀ ਪਰਫਾਰਮੈਂਸ ਕਿਹਦੀ ਸੀ।
ਕਿਸੇ ਵੀ ਖੇਡ ਸਮਾਗਮ ਨੂੰ ਕਰਵਾਉਣ ਲਈ ਪ੍ਰਬੰਧਕਾਂ ਦੀ ਵੀ ਲੋੜ ਹੁੰਦੀ ਹੈ ਤੇ ਰੈਫਰੀ ਵੀ ਚਾਹੀਦੇ ਹੁੰਦੇ ਨੇ, ਤੇ ਰੈਫਰੀਆਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਬੜੀ ਅਹਿਮ ਜ਼ਿੰਮੇਵਾਰੀ ਹੁੰਦੀ ਹੈ। ਤੇ ਸਾਡੇ ਕੋਲ ਇਸ ਵੇਲੇ ਮੌਜੂਦ ਨੇ ਅੱਜ ਦੇ ਇਸ ਸਮਾਗਮ ਦੇ ਨਾਲ ਸੰਬੰਧਿਤ ਸਾਰੇ ਰੈਫਰੀ ਸਾਹਿਬਾਨ ਅਤੇ ਇਹਨਾਂ ਦੇ ਚੇਅਰਮੈਨ ਸੈਂਸਈ ਬਾਬੂ ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਅੱਜ ਦੇ ਇਸ ਆਯੋਜਨ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਸੋ ਅੱਜ ਜੋ ਇਵੈਂਟ ਹੋ ਰਿਹਾ ਹੈ ਕੌਮੀ ਪੱਧਰ ਦਾ, ਨੈਸ਼ਨਲ ਲੈਵਲ ਦਾ, ਇਹਦੇ ਵਿੱਚ ਕਿੰਨੇ ਸੂਬਿਆਂ ਤੋਂ ਕਿੰਨੇ ਖਿਡਾਰੀ ਆਏ ਨੇ, ਕੁਝ ਉਹਦੇ ਬਾਰੇ ਦੱਸੋ।
ये सेकेंड नेशनल नेशनल लेवल चल रहा है।
ਜੀ
हम टोटल थर्टीन तेरह स्टेट पार्टिसिपेट कर रहे हैं।
ਜੀ
More than six hundred student participate कर रहे हैं।
ਜੀ
उसमें एज कैटेगरी आता है छः साल से लेकर पैंतालीस तक, so six to forty five participate कर रहे हैं।
ਜੀ ਜੀ
पूरे कैटेगरी जो डब्ल्यू के एफ में बोलते हैं ना, वो कैटेगरी पूरा इसमें है।
ਜੀ
और सब जूनियर का भी हम चला रहे हैं, पूरा मिला के चला रहे हैं।
ਜੀ
तो ये बच्चे लोग और गर्ल्स को मोटिवेट करने के लिए चला रहे हैं।
ਜੀ
अभी तक बहुत अच्छा चल रहा है, पूरा खुश है अच्छे तरह से।
ਜੀ ਜੀ। ਔਰ ਲੜਕੇ ਔਰ ਲੜਕੀਆਂ ਦੋਨਾਂ ਦੇ ਲਈ ਇਹ ਮੁਕਾਬਲੇ ਹੋ ਰਹੇ ਆ ਸਵੇਰ ਤੋਂ ਹੀ?
हाँ, लड़के के अलग होता है, लड़के का अलग होता है।
ਜੀ
तो अभी तक लड़के का पूरा हो चुका है, पूरा ज़्यादा विनर है, पूरा स्टेट से, पंजाब से, तमिलनाडु से, हरियाणा से, केरला, हर जगह से विनर्स है।
ਜੀ ਜੀ।
और बॉयज़ का भी सेम ऐसे होता है।
ਕੁੱਲ ਮਿਲਾ ਕੇ ਤਿੰਨ ਦਿਨ ਤੱਕ ਇਹ ਆਯੋਜਨ ਚੱਲਿਆ ਤੇ ਤਿੰਨੋਂ ਦਿਨ ਤੁਹਾਨੂੰ ਕਿਹੋ ਜਿਹਾ ਉਤਸ਼ਾਹ ਨਜ਼ਰ ਆਇਆ, ਜੋ ਬੱਚਿਆਂ ਨੇ ਜੋ ਹਿੱਸਾ ਲਿਆ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
बच्चे लोग बहुत प्रैक्टिस करते हैं, बहुत साल से प्रैक्टिस करते हैं, ऐसे टूर्नामेंट के लिए वेट करते हैं कि वो होगा।
ਹੂੰ
इसके बाद ऑफिशियल टूर्नामेंट पार्टिसिपेट करते हैं। ये टूर्नामेंट दो दिन चला, यस्टरडे और आज, एक सैटरडे संडे, शनिवार रविवार चल रहा है।
ਜੀ ਜੀ
तो इसके लिए बच्चे बहुत मेहनत करते हैं। ये जो भी विन करेंगे नेक्स्ट लेवल उनके इंटरनेशनल इंटरनेशनल लेवल सेंसाई है, ईश्वर शिवराज सेंसाई है, ये प्रेसिडेंट और सेक्रेटरी है, ये लोग उनको मोटिवेट करेंगे और इंटरनेशनल लेवल सबको लेके जाएंगे।
ਜੀ ਜੀ। ਸੋ ਬਹੁਤ ਅਹਿਮ ਜ਼ਿੰਮੇਵਾਰੀ ਰੈਫਰੀਆਂ ਦੀ, ਤੇ ਇਹਨਾਂ ਨੇ ਅੱਜ ਦੇ ਆਯੋਜਨ ਬਾਰੇ ਦੱਸਿਆ ਕਿ ਕਿਵੇਂ ਬਹੁਤ ਵੱਡੇ ਪੱਧਰ ਉੱਤੇ ਬੱਚਿਆਂ ਨੇ ਹਿੱਸਾ ਲਿਆ ਤੇ ਬਹੁਤ ਚੰਗਾ ਉਤਸ਼ਾਹ ਜਿਹੜਾ ਇਸ ਬੰਨੇ ਵਿਖਾਇਆ।
ਇਹ ਜਿਹੜਾ ਕਾਤਾ ਇਹ ਬੱਚਾ ਪਰਫਾਰਮ ਕਰ ਰਿਹਾ ਹੈ, ਇਹਦਾ ਨਾਂ ਹੈ ਸਿਓਂਚਿਨ। ਸਿਓਂਚਿਨ ਕਾਤਾ ਬਹੁਤ ਪਾਵਰਫੁਲ ਕਾਤਾ ਹੈ ਔਰ ਗੋਜੋਰਿਊ 'ਚ ਬਹੁਤ ਵਧੀਆ ਕਾਤਾ ਮੰਨਿਆ ਜਾਂਦਾ ਹੈ। ਆਪਣੀ ਪਾਵਰ, ਟੈਕਨੀਕਸ, ਥਰਸਟ, ਇਕਾਗਰਤਾ ਨੂੰ ਰੱਖਦੇ ਹੋਏ ਔਰ ਸਭ ਤੋਂ ਜ਼ਿਆਦਾ ਡੀਪ ਪੋਜੀਸ਼ਨ 'ਚ ਜਾ ਕੇ, ਬਹੁਤ ਨੀਵੇਂ ਜਾ ਕੇ ਆਪਣੇ ਬੈਲੈਂਸ ਨੂੰ ਮੇਨਟੇਨ ਰੱਖਣਾ ਬਹੁਤ ਵੱਡੀ ਗੱਲ ਹੈ। ਇਹਦੇ 'ਚ ਬਰੀਥਿੰਗ ਦਾ ਬਹੁਤ ਮਹੱਤਵ ਹੁੰਦਾ ਹੈ। ਤੁਸੀਂ ਕਦੋਂ ਸਾਹ ਲਓਗੇ ਤੇ ਕਦੋਂ ਛੱਡੋਗੇ, ਅਗਰ ਉਹ ਗਲਤ ਹੋ ਜਾਵੇ ਤੇ ਬਹੁਤ ਜਲਦੀ ਥਕਾਵਟ ਮਹਿਸੂਸ ਹੋਣ ਲੱਗ ਪੈਂਦੀ ਹੈ, ਅੱਗਿਓਂ ਲੜਨਾ ਔਖਾ ਹੋ ਜਾਂਦਾ। ਇਸ ਲਈ ਉਹਨੂੰ ਪਰਫੈਕਟ ਕਰਨ ਲਈ ਕਿ ਕਦੋਂ ਸਾਹ ਰੋ ਰੋਕਣਾ ਹੈ, ਕਦੋਂ ਲੈਣਾ ਹੈ ਤੇ ਕਦੋਂ ਛੱਡਣਾ ਹੈ, ਇਹ ਬਹੁਤ ਜ਼ਰੂਰੀ ਹੈ ਕਾਤੇ 'ਚ। ਤੇ ਇਹਦਾ ਅਭਿਆਸ ਕਰਦੇ ਕਰਦੇ ਹੀ ਅੱਛੀ ਫਾਈਟ ਕਰਨ ਲੱਗ ਪੈਂਦਾ ਬੰਦਾ, ਤੇ ਉਸ ਵੇਲੇ ਫਾਈਟ ਕਰਦਿਆਂ ਉਹਨੂੰ ਸਾਹ ਲੈਣ ਤੇ ਛੱਡਣ 'ਚ ਕੋਈ ਦਿੱਕਤ ਨਹੀਂ ਆਉਂਦੀ ਤੇ ਇਸ ਤਰ੍ਹਾਂ ਉਹ ਥਕਾਵਟ ਮਹਿਸੂਸ ਨਹੀਂ ਕਰਦਾ।
ਇੱਕ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਪੰਜਾਬ ਆਏ ਹੋ, ਪੰਜਾਬ ਦਾ ਸਾਰਾ ਮਾਹੌਲ ਵੇਖਿਆ, ਕੀ ਕਹਿਣਾ ਚਾਹੋਗੇ ਪੰਜਾਬ ਦੇ ਮਾਹੌਲ ਬਾਰੇ ਤੇ ਇਸ ਖੇਡ ਬਾਰੇ?
पहले मैं यहाँ के सेंसाई गुरदीप सेठी की thank you बोलता हूँ, क्योंकि उन्होंने all India second tournament host कर रहे हैं, तो यहाँ बहुत अच्छे से इंतजाम किया है।
ਜੀ ਹੂੰ
और हम लोग जरा बाहर भी घूम रहे थे, यहाँ का पंजाब लोग इतने प्यार है, इतना हेल्प कर रहे, हमको बहुत अच्छा लगा। हम साउथ से है तो पहली बार आ रहे, बहुत हमको अच्छा लग रहा है।
ਜੀ ਜੀ।
और thank you so much Punjab citizens.
ਇਸ ਕਾਤੇ ਦਾ ਨਾਂ ਹੈ ਸੁਪਰੀਮ ਪੇ। ਬੜਾ ਲੰਬਾ ਕਾਤਾ ਹੈ, ਸੌ ਤੋਂ ਜ਼ਿਆਦਾ ਸਟੈਪਸ ਨੇ ਇਹਦੇ। ਇਹ ਲੜਕਾ ਜੋ ਪਰਫਾਰਮ ਕਰ ਰਿਹਾ ਹੈ, ਇਹ ਤਾਮਿਲਨਾਡੂ ਦੀ ਟੀਮ ਚੋਂ ਹੈ ਸ਼ਾਇਦ। ਇਹਦੇ 'ਚ ਅੱਠੇ ਡਾਇਰੈਕਸ਼ਨ 'ਚ ਮੂਵ ਹੋ ਕੇ ਤੁਸੀਂ ਆਪਣੇ ਓਪੋਨੈਂਟਸ ਨੂੰ ਹਰਾਉਣਾ ਹੈ। ਅੱਠੇ ਦੀਆਂ ਅੱਠੇ ਡਾਇਰੈਕਸ਼ਨਸ, ਚਾਰੇ ਸਾਈਡ ਤੇ ਚਾਰੇ ਕਾਰਨਰਸ ਮਿਲਾ ਕੇ ਹਰ ਪਾਸੇ ਹਰ ਤਰ੍ਹਾਂ ਆਪਣੇ ਆਪ ਨੂੰ ਬਚਾਉਂਦੇ ਹੋਏ ਉਹਦੇ 'ਤੇ ਵਾਰ ਕਰਨਾ ਔਰ ਉਹਦੇ ਵਾਰਾਂ ਨੂੰ ਬਚਾਉਣਾ। ਇਸ ਤਰ੍ਹਾਂ ਇਸ ਕਾਤੇ ਦੇ ਟੋਟਲ ਇੱਕ ਸੌ ਤੋਂ ਜ਼ਿਆਦਾ ਸਟੈਪ ਬਣਦੇ ਹਨ। ਇਹ ਕਰਦਿਆਂ ਸਰੀਰ 'ਚ ਤਾਕਤ ਭਰਪੂਰ ਆ ਜਾਂਦੀ ਹੈ, ਸਰੀਰ ਦੀ ਕੰਡੀਸ਼ਨਿੰਗ ਹੁੰਦੀ ਹੈ, ਕਿਉਂਕਿ ਤੁਹਾਡੀ ਬਰੀਥਿੰਗ ਜਿਹੜੀ ਹੈ ਉਹ ਪ੍ਰੋਪਰ ਨਾਲ ਚੱਲ ਰਹੀ ਹੁੰਦੀ ਹੈ। ਉਹਦੇ ਨਾਲ ਤੁਹਾਡੇ ਮਸਲਸ ਕਦੋਂ ਸਟਿਫ ਹੋਣੇ ਨੇ, ਕਦੋਂ ਰਿਲੈਕਸ ਹੋਣੇ ਨੇ, ਉਹ ਸਿਖਲਾਈ ਨਾਲ ਨਾਲ ਚੱਲਦੀ ਹੈ। ਇਸ ਤਰ੍ਹਾਂ ਇਹ ਕਾਤਾ ਸੰਪੂਰਨ ਕਰਦੇ ਹੋਏ ਲਾਸਟ ਮੋਮੈਂਟ 'ਚ ਇਹ ਬੱਚਾ ਕਰ ਰਿਹਾ ਹੈ। ਇਸ ਦੇ ਨਾਲ ਹੀ ਕਾਤੇ ਦੀ ਸਮਾਪਤੀ। ਰੇ ਕਰਦੇ ਹੋਏ ਆਪਣਾ ਆਦਰ ਸਨਮਾਨ ਜਿਹੜੇ ਜੱਜ ਸਾਹਿਬਾਨ ਨੇ ਉਹਨਾਂ ਨੂੰ ਦਿੰਦੇ ਹੋਏ ਉਹਨਾਂ ਕੋਲੋਂ ਮਾਰਕਸ ਦੀ ਮੰਗ। ਇਹ ਕਾਤਾ ਤਿੰਨ ਜਣੇ ਰਲ ਕੇ ਪਰਫਾਰਮ ਕਰਦੇ ਨੇ, ਇਹਨੂੰ ਕਹਿੰਦੇ ਨੇ ਟੀਮ ਕਾਤਾ। ਇਹਦੇ 'ਚ ਤਿੰਨਾਂ ਦੀ ਸਿੰਕਰਨਾਈਜੇਸ਼ਨ, ਇੱਕੋ ਟਾਈਮਿੰਗ 'ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ। ਜਿਹੜਾ ਇਹ ਕਾਤਾ ਕਰ ਰਹੇ ਨੇ, ਇਸ ਕਾਤੇ ਦਾ ਨਾਂ ਹੈ ਗੈਕੀਸਾਈ ਦਾਈ ਨੀ। ਇਹ ਕਾਤੇ ਦੇ ਨਾਲ ਨਾਲ ਇਸ ਕਾਤੇ ਨੂੰ ਬਾਅਦ 'ਚ ਐਕਸਪਲੇਨ ਵੀ ਕੀਤਾ ਜਾਂਦਾ। ਜੋ ਇਹ ਕਰਕੇ ਦਿਖਾ ਰਹੇ ਨੇ, ਉਹ ਇੱਕ ਦੂਸਰੇ 'ਤੇ ਵਰਤ ਕੇ ਵੀ ਦਿਖਾਉਂਦੇ ਨੇ ਕਿ ਕਿਵੇਂ ਇਹ ਐਕਸ਼ਨਸ ਨੂੰ ਪ੍ਰੈਕਟੀਕਲ 'ਚ ਢਾਲਿਆ ਜਾ ਰਿਹਾ। ਉਹਨੂੰ ਕਹਿੰਦੇ ਨੇ ਬੁੰਕਾਈ। ਇਹ ਹੁਣ ਤਿੰਨੇ ਖਿਡਾਰੀ ਆਪਸ ਜੋ ਇਹਨਾਂ ਨੇ ਪਹਿਲਾਂ ਪਰਫਾਰਮ ਕੀਤਾ ਉਹਨੂੰ ਐਕਸਪਲੇਨ ਕਰਨਗੇ, ਦੱਸਣਗੇ ਕਿ ਅਸੀਂ ਹਵਾ 'ਚ ਕੀ ਕੀਤਾ ਅਤੇ ਉਹਨੂੰ ਪ੍ਰੈਕਟੀਕਲੀ ਉਹ ਹਵਾ 'ਚ ਜੋ ਐਕਸ਼ਨਸ ਕੀਤੇ ਨੇ ਉਹਨਾਂ ਨੂੰ ਕਿਵੇਂ ਓਪੋਨੈਂਟ ਦੇ ਨਾਲ ਅਸੀਂ ਆਪਣੀਆਂ ਟੈਕਨੀਕਸ ਨੂੰ ਅਪਲਾਈ ਕਰ ਰਹੇ ਹਾਂ ਅਤੇ ਅੱਗੇ ਓਪੋਨੈਂਟ ਦਾ ਕੀ ਹਾਲ ਹੁੰਦਾ।
ਇਸ ਪ੍ਰਕਿਰਿਆ ਨੂੰ ਬੁੰਕਾਈ ਆਖਿਆ ਜਾਂਦਾ ਹੈ ਜਾਪਾਨੀ ਭਾਸ਼ਾ ਵਿੱਚ। ਕਾਤੇ ਨੂੰ ਐਕਸਪਲੇਨ ਕਰਨਾ, ਕਾਤੇ ਦਾ ਨਾਮ ਮੈਂ ਪਹਿਲਾਂ ਦੱਸ ਚੁੱਕਿਆ ਤੁਹਾਨੂੰ, ਗੈਕੀ ਸਾਈਦਾਈ ਨੀ। ਇਹ ਦੂਸਰੇ ਨੰਬਰ ਦਾ ਕਾਤਾ। ਇਹ ਵੀ ਟੀਮ ਕਾਤਾ, ਕਾਤਾ ਕਰੋਨਫਾ, ਬੜੀ ਉੱਚ ਪੱਧਰ ਦਾ ਕਾਤਾ ਹੈ ਜੋ ਕਿ ਇੰਟਰਨੈਸ਼ਨਲ ਟੂਰਨਾਮੈਂਟ 'ਚ ਅਕਸਰ ਦੇਖਣ ਨੂੰ ਮਿਲਦਾ ਹੈ। ਬੜਾ ਲੈਂਥੀ ਕਾਤਾ ਮੰਨਿਆ ਜਾਂਦਾ ਹੈ ਔਰ ਮੈਂ ਕਈ ਵਾਰੀ ਵਰਲਡ ਕਰਾਟੇ ਟੂਰਨਾਮੈਂਟਸ ਦੇਖਦਾ ਹਾਂ, ਫਾਈਨਲ ਰਾਊਂਡ ਵਿੱਚ ਇਸ ਕਾਤੇ 'ਤੇ ਕਈ ਵਾਰੀ ਮੈਂ ਵਰਲਡ ਚੈਂਪੀਅਨ ਵੀ ਬਣਦੇ ਦੇਖੇ ਨੇ। ਬਹੁਤ ਵਧੀਆ ਕਾਤਾ ਮੰਨਿਆ ਜਾਂਦਾ ਹੈ ਕਰੋਨਫਾ। ਹੱਥ ਖੋਲ੍ਹਦੇ ਹੋਏ ਬਹੁਤ ਹੀ ਅੱਛੀ ਪਰਫਾਰਮੈਂਸ, ਹੱਥ ਔਰ ਪੈਰ ਇੱਕੋ ਲੈਅ 'ਚ ਚੱਲਦੇ ਹੋਏ। ਹੁਣ ਇਸ ਕਾਤੇ ਦੀ ਬੁੰਕਾਈ, ਕਾਤੇ ਨੂੰ ਐਕਸਪਲੇਨ ਕਰਨਾ। ਵਾਓ, ਬੜੀਆਂ ਅੱਛੀਆਂ ਟੈਕਨੀਕਸ ਲਗਾਉਂਦੇ ਹੋਏ ਸਾਊਥ ਇੰਡੀਆ ਤੋਂ ਆਈਆਂ ਹੋਈਆਂ ਟੀਮਾਂ ਜੋ ਕਿ ਆਪਣੇ ਜੋਹਰ ਦਿਖਾ ਰਹੀਆਂ ਨੇ। ਅਸੀਂ ਦੇਖ ਰਹੇ ਹਾਂ ਕਿਵੇਂ ਪਾਵਰ ਨਾਲ ਇੱਕ ਇੱਕ ਕਰਕੇ ਇਹ ਆਪਣੇ ਪਾਰਟਨਰ ਨੂੰ ਚੇਂਜ ਕਰਦੇ ਨੇ। ਜਿਹੜਾ ਸੈਂਟਰ 'ਚ ਆਉਂਦਾ ਹੈ ਉਹ ਅਟੈਕ ਨੂੰ ਬਚਾਉਂਦਿਆਂ ਹੋਇਆਂ ਕਾਊਂਟਰ ਅਟੈਕ ਲਗਾਉਂਦਾ ਹੈ, ਆਪਣਾ ਬਚਾਓ ਕਰਕੇ ਅੱਗਿਓਂ ਦੂਸਰੇ 'ਤੇ ਵਾਰ ਕਰਦਾ। ਕਹਿੰਦੇ ਬੁੰਕਾਈ, ਕਿਵੇਂ ਹੱਥ ਛਡਾਉਣਾ ਹੈ, ਕਿਵੇਂ ਆਪਣਾ ਗਿਰੇਬਾਨ ਛਡਾਉਣਾ ਹੈ, ਕਿਵੇਂ ਉਸ ਨੂੰ ਥੱਲੇ ਸਿੱਟ ਕੇ ਉਹਦੇ 'ਤੇ ਵਾਰ ਕਰਨਾ ਹੈ। ਇਹ ਚੀਜ਼ਾਂ ਮਿੱਥੇ ਹੋਏ ਸਟੈਪ ਹੁੰਦੇ ਨੇ। ਅਗਰ ਤੁਸੀਂ ਇੱਕ ਸਟੈਪ ਭੁੱਲ ਕੇ ਦੂਸਰਾ ਸਟੈਪ ਪਹਿਲਾਂ ਕਰ ਲਓ ਤਾਂ ਉਸ 'ਚ ਕਰਨ ਵਾਲੇ ਦੇ ਮਾਰਕਸ ਨੰਬਰ ਕੱਟੇ ਜਾਂਦੇ ਨੇ।
ਇਸ ਲਈ ਇੱਕ ਤੋਂ ਬਾਅਦ ਦੂਸਰਾ ਸਟੈਪ ਮਿੱਥਿਆ ਹੋਇਆ ਹੀ ਕਰਨਾ ਪੈਂਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਕੋਈ ਵੀ ਸਟੈਪ ਕਰਦੇ ਹੋ ਜਾਂ ਕੋਈ ਵੀ ਐਕਸ਼ਨ ਕਰਦੇ ਹੋ। ਅਗਰ ਤੁਸੀਂ ਉਸ ਨਾਂ ਲਿਆ ਹੈ ਉਸ ਕਾਤੇ ਦਾ, ਤੇ ਤੁਹਾਨੂੰ ਉਹ ਮਿੱਥੇ ਹੋਏ ਸਟੈਪਾਂ ਤੇ ਹੀ ਚੱਲਣਾ ਪਏਗਾ। ਇਸ ਦੇ ਨਾਲ ਹੀ ਕਾਤੇ ਦੀ ਸਮਾਪਤੀ। ਇਹ ਹੁਣ ਆਪਣੇ ਮਾਰਕਸ ਦੀ ਇੰਤਜ਼ਾਰ ਵਿੱਚ, ਜੱਜਸ ਸਾਹਿਬਾਨ ਕੋਲੋਂ ਕੀ ਨੰਬਰ ਮਿਲਦੇ ਨੇ। ਹੁਣ ਚਲਦੇ ਹਾਂ ਕੁਮਿਤੇ, ਫ੍ਰੀ ਫਾਈਟ। ਇਹਦੇ ਵਿੱਚ ਫ੍ਰੀ ਐਕਸ਼ਨਸ ਨੇ, ਜਿੱਦਾਂ ਦਾ ਕੋਈ ਸਾਹਮਣੇ ਵਾਲਾ ਟੈਕਨੀਕ ਲਗਾਏਗਾ, ਉਹਨੂੰ ਕਾਊਂਟਰ ਕਰਕੇ ਤੁਸੀਂ ਅੱਗੇ ਅਟੈਕ ਕਰੋਗੇ। ਇਸ ਨੂੰ ਜਾਪਾਨੀ ਭਾਸ਼ਾ ਵਿੱਚ ਕੁਮਿਤੇ ਕਿਹਾ ਜਾਂਦਾ ਹੈ। ਅਸੀਂ ਪ੍ਰੋਟੈਕਸ਼ਨ ਨਾਲ ਖੇਡਦੇ ਹਾਂ, ਇੱਕ ਦੂਸਰੇ ਨੂੰ ਸੱਟ ਨਹੀਂ ਮਾਰਨੀ। ਤੁਹਾਡੇ ਜਿਹੜੇ ਅਟੈਕਸ ਨੇ ਬੜੇ ਕੰਟਰੋਲਡ ਹੋਣੇ ਚਾਹੀਦੇ ਨੇ। ਮਾਰਨਾ ਵੀ ਹੈ ਤੇ ਸੱਟ ਵੀ ਨਹੀਂ ਲੱਗਣੀ ਚਾਹੀਦੀ। ਸਾਹਮਣੇ ਵਾਲੇ ਦੇ ਲੱਗੀ ਹੈ। ਰੈਫਰੀ ਨੇ ਬਲੂ ਕਾਰਨਰ ਨੂੰ ਵਾਰਨਿੰਗ ਦਿੱਤੀ ਕਿ ਆਪਣੇ ਹੱਥਾਂ ਤੇ ਕੰਟਰੋਲ ਕਰੋ, ਅਸੀਂ ਖੇਲਣ ਆਏ ਹਾਂ, ਇੱਕ ਦੂਜੇ ਨੂੰ ਸੱਟ ਮਾਰਨ ਨਹੀਂ। ਰੈੱਡ ਕਾਰਨਰ ਨੂੰ ਇੱਕ ਪੁਆਇੰਟ ਮਿਲਿਆ। ਇਸ ਨੂੰ ਯੋਕੋ ਕਿਹਾ ਜਾਂਦਾ ਹੈ ਜਾਪਾਨੀ ਭਾਸ਼ਾ ਵਿੱਚ। ਇਹਦੇ ਵਿੱਚ ਚਾਰ ਜੱਜ ਹੁੰਦੇ ਨੇ ਜਿਹੜੇ ਮਿਲ ਕੇ ਪੁਆਇੰਟ ਦਿੰਦੇ ਨੇ। ਰੈਫਰੀ ਸਾਹਿਬਾਨ ਨੇ ਬਲੂ ਕਾਰਨਰ ਨੂੰ ਇੱਕ ਪੁਆਇੰਟ ਦਿੱਤਾ। ਬਲੂ ਕਾਰਨਰ ਨੇ ਇੱਕ ਹੋਰ ਪੁਆਇੰਟ ਹਾਸਲ ਕੀਤਾ। ਜੱਜ ਸਾਹਿਬਾਨ ਫਿਰ ਦਿਖਾ ਰਹੇ ਨੇ ਬਲੂ ਕਾਰਨਰ ਦਾ ਇੱਕ ਹੋਰ ਪੁਆਇੰਟ। ਜਦੋਂ ਰੈੱਡ ਵਾਲਾ ਮਾਰਦਾ ਹੈ, ਉਹ ਪਿੱਠ ਤੇ ਨਹੀਂ ਮਾਰ ਸਕ ਸਕਿਆ ਤੇ ਕਿਉਂਕਿ ਉਹਨਾਂ ਦਾ ਹੱਥ ਅੱਗੇ ਹੁੰਦਾ ਹੈ, ਤੇ ਬਲੂ ਵਾਲਾ ਉਹਨਾਂ ਦੇ ਪੇਟ 'ਚ ਮੁੱਕਾ ਮਾਰ ਕੇ ਆਪਣਾ ਨੰਬਰ ਹਾਸਲ ਕਰ ਰਿਹਾ ਹੈ। ਵਾਰ-ਵਾਰ ਰੈੱਡ ਕਾਰਨਰ ਵਾਲਾ ਇੱਕੋ ਹੀ ਟੈਕਨੀਕ ਲਗਾ ਰਿਹਾ ਹੈ, ਜੋ ਕਿ ਨਹੀਂ ਹੋਣੀ ਚਾਹੀਦੀ, ਗਲਤੀ ਕਰ ਰਿਹਾ ਹੈ, ਤੇ ਬਲੂ ਕਾਰਨਰ ਵਾਲਾ ਉਸੇ ਹੀ ਟੈਕਨੀਕ ਤੇ ਪੁਆਇੰਟ ਲਈ ਜਾ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖਿਆ, ਬਲੂ ਕਾਰਨਰ ਨੇ ਕਿੱਕ ਮਾਰੀ, ਉਹਦੇ ਮੂੰਹ ਤੇ ਲੱਗੀ ਪਰ ਸੱਟ ਨਹੀਂ ਵੱਜੀ। ਇਸ ਦੇ ਨਾਲ ਹੀ ਬਲੂ ਕਾਰਨਰ ਨੇ ਤਿੰਨ ਅੰਕ ਪ੍ਰਾਪਤ ਕੀਤੇ ਅਤੇ ਜਿੱਤ ਹਾਸਲ ਕੀਤੀ। ਇਹ ਫਾਈਟ ਇੱਥੇ ਹੀ ਖਤਮ ਹੁੰਦੀ ਹੈ।
ਇਸ ਵੇਲੇ ਸਾਡੇ ਨਾਲ ਮੌਜੂਦ ਨੇ ਇੱਕ ਅਜਿਹੀ ਸ਼ਖਸੀਅਤ ਜਿਸ ਨੂੰ ਤੁਸੀਂ ਫਿਲਮਾਂ ਵਿੱਚ ਤਾਂ ਅਕਸਰ ਵੇਖਿਆ ਹੋਵੇਗਾ, ਪਰ ਅੱਜ ਖੇਡਾਂ ਦੇ ਨਾਲ ਉਹਨਾਂ ਦਾ ਕੀ ਨਾਤਾ ਹੈ, ਇਸ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਇਸ ਚਿਹਰੇ ਨੂੰ ਤੁਸੀਂ ਪਛਾਣਦੇ ਹੋਵੋਗੇ, ਫਿਰ ਵੀ ਤੁਹਾਨੂੰ ਦੱਸ ਦਈਏ, ਡਾਕਟਰ ਸੁਮਨ ਤਲਵਾਰ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਵੀ ਨੇ ਅਤੇ ਕਰਾਟੇ ਦੀ ਖੇਡ ਨਾਲ ਵੀ ਇਹਨਾਂ ਦਾ ਲੰਮਾ ਨਾਤਾ ਹੈ, ਉਸ ਬਾਰੇ ਵੀ ਜਾਣਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਿ ਤੁਸੀਂ Doordarshan ਦੇ ਨਾਲ ਗੱਲ ਕਰ ਰਹੇ ਹੋ।
पंजाब को नमस्कार सर।
आपसे ये जानना चाहेंगे कि आपको मूवीज़ में देखा है, लेकिन कराटे के साथ आपका नाता जो है उसके बारे में ज़रूर जानना चाहेंगे।
सर, अ, मैं जब ग्यारह साल था तब मेरा माँ जी ने मुझे कराटे सीखने के लिए भेजा है।
जी। जी।
एक साइड में कराटे सीखने के लिए भेजा है और एक साइड में भगवत गीता भी सीखने के लिए भेजा है।
जी।
मेरा मदर एक कॉलेज का प्रिंसिपल था, मिसेस केसरी चंदर, चेन्नई में।
जी। जी।
उसका आउटलुक डिफरेंट था और नाम भी है मेरा सुमन तलवार।
हम्म। जी।
तो सुमन है अच्छा मन, सुमन, लेकिन पीछे तलवार भी रखा है, <laughs> बाद में काम आएगा बोल के।
हम्म, हम्म। जी, जी, जी। जी।
तो उनका माइंडसेट अलग था।
हम्म।
तो उस टाइम, मतलब मैं बोल रहा हूँ long back in sixty five, sixty eight, sixty nine में कराटे उतना पॉपुलर नहीं था, बहुत कम लोग थे क्योंकि वो बहुत मुश्किल था और उसमें ट्रेनिंग बहुत टफ था।
जी। नहीं। हाँ जी। जी।
फिर भी घर के सामने था डोजो, तो इसलिए माजी उधर भेजा। तो उस वक्त तो मुझे प- परेशान हुआ कि ये क्यों सीख रहे हैं, बाकी गेम्स है, वो है, क्रिकेट है, वो हॉकी पूरा है, इसलिए क्यों भेजा।
हम्म।
लेकिन मेरा माँ का ऑर्डर तो सुप्रीम ऑर्डर था, तो इसमें कोई डिस्कशन नहीं था, डैडी का भी कोई इंटरफियरेंस नहीं था।
जी। जी।
तो मैं गया, तो ग्यारह साल से सीखा और एक साल, हर साल जब मैं अ, मेरा बेल्ट ऐसा white to yellow, yellow to green ऐसा आ रहा था, तब मुझे मालूम हो गया कि कराटे में not only self defence, उसमें बहुत सारा है, मतलब पेन टॉलरेंस, पेशेंस, अगर वो समर है हो, विंटर हो या ठंडी हो या गर्मी हो, same way in real life how you tolerate problems.
जी। जी। हम्म। जी। ji. hmm. हम्म।
और लाइफ में मुझे बहुत प्रॉब्लम्स मैंने फेस किया, अगर मैं फेस किया वो खाली कराटे के वास्ते है।
जी। जी।
और हेल्थ, आजकल क्या हो गया, आप देख रहे हैं कि बच्चों, भाई school children are getting diabetes and B P, है ना, वेरियस रीजंस, फूड हैबिट है, स्ट्रेस है, पूरा है।
हम्म। hmm. हाँ जी। राइट।
मेरा ओपिनियन ये है कि फर्स्ट थिंग सेल्फ डिफेंस को आप अलग रखो, पहले हमारा health, if health is good everything is okay. बहुत ड्रीम्स है हमारा, सपने बहुत है, लेकिन वो करने के लिए हेल्थ तो अच्छा रहना चाहिए ना।
जी। हम्म।
So the best exercise I will say is martial art exercise sir.
Right.
आज मैं कराटे के लिए आया हूँ, लेकिन मैं खाली कराटे सीखो मत बोल रहा हूँ मैं, कराटे, जूडो, जुजित्सु बहुत सारे हैं, प्लीज़ लर्न, बच्चों को भेजो वीकली थ्राइस बस, बाकी सब तीन दिनों उनका मेरे मतलब करिकुलर एक्टिविटीज़ रहेगा और पढ़ाई होगा, ये सब होगा।
हम्म। जी। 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 हम्म।
तो इसमें एक इंग्लिश में बोलते हैं like education will take you to the top, but character will allow you to remain on the top.
right. Ji.
So character is very important.
कैरेक्टर डेवलपमेंट से हम बहुत काम कर सकते हैं। Education may not be able to solve many problems, but character will do. ऐसे बहुत सारे मैटर है इसमें। And coming to self defence, आजकल लड़कियां आपको मालूम है क्या हो रहा है, तो मैं किसी को ब्लेम नहीं करता हूँ। तो हमारा बच्चों को हमको ही प्रोटेक्ट करना पड़ेगा ना, तो वो वेरी वेरी इंपॉर्टेंट है, क्योंकि माँ बाप का टेंशन मुझे मालूम है, वो बाहर दिखाते नहीं, लेकिन जब बच्ची टाइम पे नहीं आती है ना, उनका टेंशन शुरू हो जाती है, क्योंकि हर माँ बाप को प्यार रहती है, लेकिन क्या करना है, उसके साथ जाना भी मुश्किल है।
ਜੀ ਹੂੰ ਜੀ, ਮੁਸ਼ਕਿਲ।
तो every girl must learn martial art from fifth class और सिक्स क्लास। तो फिफ्थ क्लास में उनका हड्डियाँ बहुत स्ट्रांग होता है, अच्छा स्ट्रांग होता है। I will recommend after fifth class. So sixth class, छः क्लास ले लड़कियों को send them to martial art, important. बाकी जो भी है, डांस है, वो है, वो सीखना है, क्योंकि फॉरवर्ड में क्या होता है, लड़कियों को काम करने के लिए आउट ऑफ the country जाना पड़ेगा, अकेला जाना पड़ेगा, तो और भी टेंशन हो जाएगा पेरेंट्स को, है ना।
ਜੀ, ਜਾਣਾ ਪੜੇਗਾ।
और फिर जब इधर बाहर जा रहे हैं, अकेले जा रहे हैं, एनीथिंग can happen. तो best thing I will say for a person, एक पर्सन के लिए martial art is very important in life.
ਜੀ
वो वेस्टर्न कल्चर आप देखो, हर बच्चों को, हर आदमियों को, लेडीज़ को मार्शल आर्ट मालूम है, मे बी ताइक्वांडो, कुंग फू, सब कुछ।
ਜੀ ਹੂੰ
सो, मैंने ये जो सीखा, मैं अभी इसका अवेयरनेस मैं कर रहा हूँ, और जहाँ जहाँ कराटे प्रोग्राम्स है, अभी now I am the eighth dan black belt, honorary black belt.
ਜੀ
मैंने when I was eight seventeen और eighteen I got my first dan. उस वक्त ट्रेनिंग बहुत मुश्किल था, बहुत टफ था। अभी थोड़ा सॉफ्ट हो गया, क्योंकि पेरेंट्स थोड़ा नाराज़ होते हैं कि बहुत इंजरी हो रहा है।
ਹੂੰ
तो ये this is my job to thing and my request कि आज पूरा देश में मार्शल आर्ट हर स्कूल और कॉलेज में इंट्रोड्यूस करना है, होना चाहिए। हाँ, it is a compulsory. And also martial art सीखने से ब्लैक बेल्ट होने के बाद वो सर्टिफिकेट कुछ एजुकेशन या जॉब में भी यूज़ होना चाहिए।
ਹੂੰ ਬਿਲਕੁਲ, ਹਾਂਜੀ,
जिसका पास है वो उसको you have to qualify them, उसको इग्नोर मत करना। तो ये मेरा रिक्वेस्ट है कि हर स्कूल कॉलेज में इसको इंट्रोड्यूस करो, और हर पर्सन में इसमें एज का कोई प्रॉब्लम नहीं, six to sixty you can learn, even above you can learn. Fitness होता है और पेंट माइंड का टॉलरेंस होता है, बॉडी टॉलरेंस होता है, everything is there. It's a wonderful thing. So I am very happy आज सेठी जी ये प्रोग्राम ने ऑर्गेनाइज किया है, और मेरा सीनियर ईश्वरन और मारियप्पन जो है मुझे जो बुलाया, and I respect Punjabis a lot, क्योंकि जब मैं छोटा था, जब फौज में जब मैं देख रहा था ना, तो मैक्सिमम लोग थे पंजाबी का लोग, तो रियल हीरोज़ हैं आप लोग। तो उस दिन से मैं वेट कर रहा था कि पंजाब को आने के लिए, पंजाब को आने के लिए।
मैंने मौका नहीं मिला, आज मिला। उसी उसी वक्त में किसानों को भी मैं बहुत मर्यादा करता हूँ कि agriculture is very important and they are the main person who are giving us agriculture and sports. Sports में आपको मालूम है कि एंटायर पंजाब और पटियाला, इधर उधर पूरा everything is sports. So I wish them all the best और उन लोगों का आशीर्वाद। ये मेरा फोर्टी सेवन्थ ईयर है फिल्म इंडस्ट्री में, अभी तक आठ सौ पिक्चर हो गया, उसमें one seventy five film as a hero in Tamil, Telugu and Kannada. अब भी हमारा गाड़ी चल रहा है, तो सब लोगों का आशीर्वाद। I love you all and really out of the bottom of my heart.
ਸੋ ਇਹ ਸੀ ਅੱਜ ਦੀ ਵਿਸ਼ੇਸ਼ ਪੇਸ਼ਕਸ਼ ਸੁਲਤਾਨਪੁਰ ਲੋਧੀ ਕਪੂਰਥਲਾ ਤੋਂ ਕੌਮੀ ਪੱਧਰ ਦੇ ਕਰਾਟੇ ਦੀ ਇਸ ਚੈਂਪੀਅਨਸ਼ਿਪ ਦੇ ਸਾਰੇ ਪਹਿਲੂਆਂ ਬਾਰੇ ਜਾਣਕਾਰੀ ਸਮੇਤ ਜੋ ਤੁਹਾਡੇ ਲਈ ਪੇਸ਼ ਕੀਤੀ ਗਈ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੇਂ ਵਿਸ਼ੇ, ਕਿਸੇ ਨਵੀਂ ਖੇਡ ਬਾਰੇ ਜਾਣਕਾਰੀ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦੇ ਇਸ ਅੰਕ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।